ਕੀ ਨਾਮ ਆ ਤੁਹਾਡਾ, ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਡਾਕਟਰ ਬਬੀਤਾ ਹੈ। ਮੈਂ ਇੱਥੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਐਜ਼ ਏ ਐਪੀਡੈਮੋਲੋਜਿਸਟ ਪੋਸਟਿਡ ਆ।
ਮੈਮ, ਲਗਾਤਾਰ ਸੀਤ ਲਹਿਰ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਸਿਹਤ ਵਿਭਾਗ ਵੱਲੋਂ ਕਿਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਕੀ ਲੋਕਾਂ ਨੂੰ ਜਿਹੜੀ ਹੈ ਸਲਾਹ? ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਿਹਤ ਵਿਭਾਗ ਵੱਲੋਂ ਲਗਾਤਾਰ ਸਾਡੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ, ਕਿਉਂਕਿ ਦਸੰਬਰ ਤੋਂ ਲੈ ਕੇ ਫਰਵਰੀ ਦੇ ਮਹੀਨੇ ਤੱਕ ਜੋ ਹੈ ਸ਼ੀਤ ਲਹਿਰ ਦਾ ਪ੍ਰਕੋਪ ਜੋ ਹੈ ਜ਼ਿਆਦਾ ਹੁੰਦਾ ਹੈ ਅਤੇ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਕਿ ਆਪਣੇ ਆਪ ਨੂੰ ਕਿਵੇਂ ਇਸ ਸ਼ੀਤ ਲਹਿਰ ਦੇ ਪ੍ਰਭਾਵ ਤੋਂ ਬਚਾਉਣਾ, ਕਿਉਂਕਿ ਇਸਦੇ ਮਾੜੇ ਪ੍ਰਭਾਵ ਜਿਹੜੇ ਵਰਕਰ ਬਾਹਰ ਕੰਮ ਕਰਦੇ ਹੈ ਘਰਾਂ ਤੋਂ, ਜਾਂ ਜੋ ਬੱਚੇ ਹੈ, ਬਜ਼ੁਰਗ ਹੈ, ਜਾਂ ਫਿਰ ਜਿਹੜੇ ਨਾਈਟ ਸ਼ਿਫਟ 'ਚ ਕੰਮ ਕਰਦੇ ਆ, ਉਹਨਾਂ ਨੂੰ ਜ਼ਿਆਦਾ ਇਫੈਕਟ ਕਰ ਸਕਦੀ ਹੈ। ਅਤੇ ਕੋਲਡ ਵੇਵ, ਸ਼ੀਤ ਲਹਿਰ ਨਾਲ ਜਿਹੜੀਆਂ ਇੰਜਰੀਜ਼ ਹੈ, ਬੋਡੀ ਦਾ ਟੈਂਪਰੇਚਰ ਘਟਣ ਨਾਲ ਸਰੀਰ ਦੇ ਵਿੱਚ ਸ਼ਿਵਰਿੰਗ ਹੁੰਦੀ ਹੈ, ਠੀਕ ਹੈ। ਉਸ ਦੇ ਨਾਲ ਕੀ ਹੁੰਦਾ, ਸਲਰਡ ਸਪੀਚ ਹੁੰਦੀ ਹੈ, ਸੋਚਣ ਦੀ ਸ਼ਮਤਾ ਘੱਟ ਜਾਂਦੀ ਹੈ ਅਤੇ ਇਸ ਨਾਲ ਕੋਲਡ, ਕਫ, ਨਮੋਨੀਆ ਵਰਗੀ ਬਿਮਾਰੀਆਂ ਹੋ ਸਕਦੀਆਂ। ਇਸ ਲਈ ਇਹ ਐਡਵਾਈਸ ਕੀਤਾ ਜਾਂਦਾ ਹੈ ਕਿ ਇੱਕ ਤਾਂ ਆਪਣੇ ਆਪ ਨੂੰ ਮਲਟੀਪਲ ਲੇਅਰ ਕੱਪੜਿਆਂ ਦੀ ਪਾ ਕੇ ਢੱਕ ਕੇ ਰੱਖੋ, ਆਪਣੇ ਹੱਥ, ਪੈਰ, ਸਿਰ ਨੂੰ ਢੱਕ ਕੇ ਰੱਖੋ, ਕਿਉਂਕਿ ਇਹਨਾਂ ਅੰਗਾਂ ਤੋਂ, ਹੱਥਾਂ ਪੈਰਾਂ ਤੋਂ, ਸਿਰ ਤੋਂ ਆਪਣੀ ਜ਼ਿਆਦਾ ਹੀਟ ਲੋਸ ਹੁੰਦੀ ਹੈ। ਇਸ ਨੂੰ ਕਵਰ ਕਰਨਾ ਅਤੇ ਮਲਟੀਪਲ ਲੇਅਰ ਦਾ ਮਤਲਬ ਇੱਕੋ ਹੀ ਲੇਅਰ ਦੇ ਮੋਟੇ ਕੱਪੜੇ ਪਾਉਣ ਨਾਲੋਂ ਤੁਸੀਂ ਹਲਕੇ ਮਲਟੀਪਲ ਲੇਅਰ ਕੱਪੜੇ ਪਾਓ। ਤਿੰਨ ਚਾਰ ਲੇਅਰਾਂ 'ਚ ਕੱਪੜੇ ਪਾਉਂਦੇ ਹਾਂ ਤਾਂ ਉਹ ਇੰਸੂਲੇਟਰ ਦਾ ਕੰਮ ਕਰਦੇ ਆ, ਜਿਸ ਨਾਲ ਬਾਡੀ 'ਚੋਂ ਹੀਟ ਲੋਸ ਘੱਟ ਹੁੰਦਾ ਅਤੇ ਤੁਸੀਂ ਜੋ ਹੈ ਇਸਦੇ ਸ਼ੀਤ ਲਹਿਰ ਦੇ ਪ੍ਰਭਾਵ ਤੋਂ ਬਚ ਸਕਦੇ ਹੋ। ਔਰ ਇਹ ਵੀ ਐਡਵਾਈਸ ਕੀਤਾ ਜਾਂਦਾ ਹੈ ਕਿ ਸਾਡੇ ਵੱਲੋਂ ਕਿ ਆਪਣੇ ਆਪ ਨੂੰ ਜਿੰਨਾ ਹੋ ਸਕੇ ਤੁਸੀਂ ਟਰੈਵਲ ਨੂੰ ਅਵੋਇਡ ਕਰੋ, ਘਰਾਂ ਦੇ ਵਿੱਚ ਰਹੋ, ਤਾਂ ਕਿ ਸ਼ੀਤ ਲਹਿਰ ਦੇ ਕੋਂਟੈਕਟ 'ਚ ਹੀ ਨਾ ਤੁਸੀਂ ਆਓ। ਅਨਨਸੈਸਰੀ ਬਾਹਰ ਨਿਕਲਣ ਨੂੰ ਅਵੋਇਡ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਆਪਣੇ ਆਪ ਨੂੰ ਫਰੀਕੁਐਂਟ ਗਰਮ ਜਿਹੜੀਆਂ ਪੀਣ ਯੋਗ ਤਰਲ ਪਦਾਰਥ ਹੈ, ਚਾਹ ਹੋ ਗਈ, ਕੌਫੀ ਹੋ ਗਈ, ਗਰਮ ਦੁੱਧ ਹੋ ਗਿਆ, ਕੋਸਾ ਪਾਣੀ ਹੋ ਗਿਆ, ਇਹੋ ਜਿਹੇ ਲਿਕੁਇਡ ਤੁਸੀਂ ਜਦੋਂ ਸੇਵਨ ਕਰਦੇ ਹੋ ਤਾਂ ਬਾਡੀ ਨੂੰ ਅੰਦਰੂਨੀ ਹੀਟ ਮਿਲਦੀ ਹੈ। ਇਸ ਤੋਂ ਇਲਾਵਾ ਤੰਦਰੁਸਤ ਜਿਹੜਾ ਇਹ ਵਿਟਾਮਿਨ ਸੀ ਰਿਚ ਫੂਡ ਹੈ, ਉਹਦੀ ਐਡਵਾਈਸ ਅਸੀਂ ਦਿੰਦੇ ਹਾਂ ਖਾਣ ਦੀ ਕਿ ਤੁਹਾਡੀ ਇਮਿਊਨਿਟੀ ਸਟਰੋਂਗ ਹੋਵੇ ਅਤੇ ਇਨਫੈਕਸ਼ਨਸ ਤੋਂ ਜਿਹੜੀ ਬਿਮਾਰੀ ਰੋਧਕ ਸ਼ਮਤਾ ਹੈ ਸਰੀਰ ਦੀ, ਉਹ ਬੈਲੈਂਸ ਰਹੇ। ਇਸ ਤੋਂ ਇਲਾਵਾ ਆਪਣੇ ਆਪ ਨੂੰ ਕਵਰ ਰੱਖੋ, ਗਿੱਲੇ ਹੋਣ ਤੋਂ ਬਚਾਓ। ਜੇ ਤੁਸੀਂ ਘਰਾਂ ਦੇ ਵਿੱਚ ਹੀਟਰ ਜਾਂ ਫਿਰ ਅੰਗੀਠੀਆਂ ਬਾਲਦੇ ਹੋ ਤਾਂ ਉਸ ਦੇ ਉੱਤੇ ਨਿਗਰਾਨੀ ਰੱਖਣੀ ਹੈ। ਕਿਸੇ ਵੀ ਬਲਦੀ ਅੰਗੀਠੀ ਨੂੰ ਜਾਂ ਬੋਨਫਾਇਰ ਨੂੰ ਅਣਦੇਖਾ ਨਾ ਛੱਡੋ। ਅਤੇ ਇਸ ਤੋਂ ਇਲਾਵਾ ਜਿੱਥੇ ਦਰਵਾਜ਼ੇ ਖਿੜਕੀਆਂ ਖੋਲ੍ਹ ਕੇ ਤੁਸੀਂ ਇਸ ਨੂੰ ਮਤਲਬ ਫਰੀਕੁਐਂਟਲੀ ਅੱਧੇ ਘੰਟੇ, 20 ਮਿੰਟ ਬਾਅਦ ਥੋੜ੍ਹੀ ਏਅਰ ਕ੍ਰੋਸ ਕਰੋ, ਕਿਉਂਕਿ ਕਾਰਬਨ ਮੋਨੋਆਕਸਾਈਡ ਗੈਸ ਜ਼ਹਿਰੀਲੀ ਗੈਸ ਹੈ, ਜਿਸਦਾ ਮਤਲਬ ਪਤਾ ਹੀ ਨਹੀਂ ਚੱਲਦਾ, ਨਾ ਇਸਦੀ ਸਮੈਲ ਹੈ, ਨਾ ਇਸਦੇ ਇਫੈਕਟ ਦਾ ਪਤਾ ਚੱਲਦਾ ਹੈ, ਕਿਉਂਕਿ ਇਹ ਬਾਡੀ ਦੇ ਵਿੱਚੋਂ ਬਹੁਤ ਸਪੀਡ ਨਾਲ ਆਕਸੀਜਨ ਦੀ ਜੋ ਹੈ ਕਮੀ ਕਰ ਦਿੰਦਾ ਅਤੇ ਜਾਨਲੇਵਾ ਘਾਤਕ ਹੁੰਦੀ ਹੈਗੀ ਹੈ। ਕਈ ਵਾਰ ਪਤਾ ਹੀ ਨਹੀਂ ਚੱਲਦਾ, ਬੰਦੇ ਸੁੱਤੇ ਰਹਿ ਜਾਂਦੇ। ਅਤੇ ਇਹ ਅੰਗੀਠੀ ਰਾਤ ਨੂੰ ਕਦੀ ਬਾਲ ਕੇ ਨਹੀਂ ਸੌਣੀ ਹੈਗੀ, ਕਿਉਂਕਿ ਨੀਂਦ ਦੇ ਵਿੱਚ ਪਤਾ ਨਹੀਂ ਚੱਲਦਾ, ਇਹ ਕਾਰਬਨ ਮੋਨੋਆਕਸਾਈਡ ਗੈਸ ਅਕਮੂਲੇਟ ਹੁੰਦੀ ਹੈ ਕਮਰੇ 'ਚ ਅਤੇ ਮੰਦਭਾਗੀ ਦੁਰਘਟਨਾਵਾਂ ਹੋਣ ਦੇ ਚਾਂਸਿਸ ਵੱਧ ਜਾਂਦੇ ਆ। ਇਸ ਲਈ ਇਸ ਨੂੰ ਅਵੋਇਡ ਕਰੋ ਅਤੇ ਹੀਟਰ ਜੇ ਤੁਸੀਂ ਲਗਾ ਰਹੇ ਹੋ, ਨਿਗਰਾਨੀ 'ਚ ਲਗਾਓ ਔਰ ਥੋੜ੍ਹਾ ਜਿਹਾ ਏਅਰ ਵੈਂਟੀਲੇਸ਼ਨ ਦਾ ਧਿਆਨ ਰੱਖੋ। ਇਸ ਤੋਂ ਇਲਾਵਾ ਜਿਹੜੇ ਵੀ ਤੁਹਾਡੇ ਆਸ ਪੜੋਸ 'ਚ ਇਕੱਲੇ ਰਹਿ ਰਹੇ ਨੇ ਬਜ਼ੁਰਗ, ਉਹਨਾਂ ਦੀ ਥੋੜ੍ਹੇ ਜਿਹਾ ਹਾਲ ਚਾਲ ਪੁੱਛੋ। ਇਨ ਕੇਸ ਉਹਨਾਂ ਨੂੰ ਕੋਈ ਮਦਦ ਦੀ ਲੋੜ ਹੈ ਤਾਂ ਵੱਧ ਚੜ੍ਹ ਕੇ ਮਦਦ ਕਰੋ।
ਮੈਮ, ਲੱਗਦਾ ਕਿ ਬਜ਼ੁਰਗਾਂ ਅਤੇ ਬੱਚਿਆਂ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਲਗਾਤਾਰ ਤਾਪਮਾਨ ਜਿਹੜੇ ਡਿੱਗਦੇ ਜਾ ਰਹੇ ਨੇ, ਜਿਸ ਦੇ ਨਾਲ ਸੀਤ ਲਹਿਰ ਦੀਆਂ ਜਿਹੜੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ।
ਹਾਂਜੀ, ਉਹਨਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜਿੰਨਾ ਹੋ ਸਕੇ ਆਪਣੇ ਆਪ ਨੂੰ ਕਵਰ ਰੱਖਣਾ ਚਾਹੀਦਾ, ਟਰੈਵਲ ਨੂੰ ਅਵੋਇਡ ਕਰੋ ਅਤੇ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਕੱਪੜਿਆਂ 'ਚ ਢੱਕ ਕੇ, ਵਾਰਮ ਕੱਪੜੇ ਪਹਿਨਾ ਕੇ, ਵਾਰਮਰ ਪਹਿਨਾ ਕੇ ਉਹਨਾਂ ਨੂੰ ਭੇਜੋ। ਆਪਣੇ ਗਲਵਸ, ਗਰਮ ਸੋਕਸਿਸ ਔਰ ਕੈਪਸ ਦਾ ਇਸਤੇਮਾਲ ਕਰੋ। That's it.
Ma'am, ਲੱਗਦਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀਆਂ ਵੈਦਰ ਸੰਬੰਧੀ ਜਾਣਕਾਰੀ ਜਿਹੜੀ ਲੈਣੀ ਚਾਹੀਦੀ ਹੈ?
ਹਾਂਜੀ, ਅਸੀਂ ਇਹੀ ਐਡਵਾਈਸ ਕਰਦੇ ਹਾਂ ਕਿ ਤੁਸੀਂ ਵੈਦਰ ਟੈਲੀਕਾਸਟ ਨਾਲ ਅਪਡੇਟਿਡ ਰਹੋ, ਆਪਣੇ ਆਪ ਨੂੰ ਅਪਡੇਟ ਰੱਖੋ, ਨਿਊਜ਼ ਦੇਖੋ, ਅਖਬਾਰ ਪੜ੍ਹੋ ਕਿ ਕੀ ਇਸ ਟਾਈਮ ਵੈਦਰ ਹੈਗਾ ਅਤੇ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਇਸ ਲਈ ਲਗਾਤਾਰ ਆਪਣੇ ਆਪ ਨੂੰ ਅਪਡੇਟ ਰੱਖੋ।